ਸਰ, ਅੱਜ ਦੀ ਮੀਟਿੰਗ ਦੇ ਵਿੱਚ ਕਿਹੜੇ ਕਿਹੜੇ ਮੁੱਦੇ ਤੇ ਚਰਚਾ ਕੀਤੀ ਗਈ ਹੈ?
ਸਾਡੇ ਮੁੱਦੇ ਤਾਂ ਪਿਛਲੇ 4 ਸਾਲਾਂ ਤੋਂ, ਜਦੋਂ ਦੀ ਆਪ ਦੀ ਸਰਕਾਰ ਬਣੀ ਹੈ, ਉਦੋਂ ਤੋਂ ਹੀ ਸਾਡੇ ਮੁੱਦੇ ਇਹ ਪੈਂਡਿੰਗ ਪਏ ਨੇ। ਬਹੁਤ ਵਾਰੀ ਅਸੀਂ ਚੀਮਾ ਸਾਹਿਬ ਨੂੰ ਮਿਲੇ, ਮਾਨ ਸਾਹਿਬ ਨੂੰ ਮਿਲੇ, ਉਹਨਾਂ ਨੇ ਵਾਰ-ਵਾਰ ਇਹੀ ਕਹਿੰਦੇ ਰਹੇ ਵੀ ਤੁਹਾਡਾ ਕੋਈ ਗੱਲ ਨਹੀਂ, ਤੁਸੀਂ 3000 ਤੱਕ ਹੀ ਤੁਹਾਡਾ ਨੰਬਰਦਾਰ ਯਾਰ 5000 ਹੋਣਾ ਚਾਹੀਦਾ। ਹੁਣ ਸਾਡੇ 4 ਸਾਲ ਹੋ ਗਏ, ਸਰਕਾਰ ਮਤਲਬ ਸਰਕਾਰ ਦੇ 4 ਸਾਲ ਪੂਰੇ ਹੋਣ ਲੱਗੇ ਨੇ, ਹਾਲੇ ਤੱਕ ਸਾਡਾ ਕੋਈ ਉਹਨਾਂ ਨੇ ਮਤਲਬ ਇਹਦੇ ਵਿੱਚ ਕੋਈ ਵਾਧਾ ਨਹੀਂ ਕੀਤਾ। ਜਿਹੜਾ ਉਹ ਇਹ ਸਾਨੂੰ ਨਿਗੂਣਾ ਇਹਨਾਂ ਨੂੰ ਭੱਤਾ ਮਿਲਦਾ ਹੈ, ਉਹ ਵੀ 6-6 ਮਹੀਨੇ ਬਾਅਦ, 7 ਸਾਲ ਬਾਅਦ ਦਿੱਤਾ ਜਾਂਦਾ ਹੈ। ਸੋ ਇਸ ਕਰਕੇ ਮਤਲਬ ਸਾਡੇ ਨੰਬਰਦਾਰ ਭਾਈਚਾਰੇ 'ਚ ਬਹੁਤ ਵੱਡਾ ਰੋਸ ਹੈ ਵੀ ਸਰਕਾਰ ਮਤਲਬ ਇਸ ਪਾਸੇ ਬਿਲਕੁਲ ਧਿਆਨ ਨਹੀਂ ਦਿੰਦੀ। ਸੋ ਸਰਕਾਰ ਨੂੰ ਬੇਨਤੀ ਵੀ ਕਰ ਸਕਦੇ ਹਾਂ ਅਸੀਂ ਵੀ ਇਹ ਤੁਸੀਂ ਇਸ ਪਾਸੇ ਸਾਡਾ ਇਹ ਮਾਣ ਭੱਤਾ ਵਧਾਇਆ ਜਾਵੇ ਅਤੇ ਹਰੇਕ ਮਹੀਨੇ ਦੀ ਮਹੀਨੇ ਜਿਸ ਤਰ੍ਹਾਂ ਆਮ ਕਰਮਚਾਰੀ ਤਨਖਾਹ ਲੈਂਦੇ ਨੇ ਅਤੇ ਉਸ ਤਰ੍ਹਾਂ ਸਾਡਾ ਮਾਣ ਭੱਤਾ ਖਾਤੇ ਦੇ ਵਿੱਚ ਪਾਇਆ ਜਾਵੇ ਜੀ। ਦੂਸਰੀ ਸਾਡੀ ਮੰਗ ਇਹ ਹੈ ਵੀ ਅਸੀਂ ਨੰਬਰਦਾਰ ਹੋਣ ਦੇ ਨਾਤੇ ਅਸੀਂ ਕੁਛ ਵੀ ਸਾਡਾ ਹੋਰ ਕਿਸੇ ਪਾਸੋਂ ਕੋਈ ਵਸੀਲਾ ਨਹੀਂ ਹੈ ਵੀ ਸਾਨੂੰ ਕਮ ਸੇ ਕਮ ਇਹ ਰੈਵਨਿਊ ਦੇ ਵਿੱਚ ਤਾਂ ਛੋਟ ਦਿੱਤੀ ਜਾਵੇ। ਜੇ ਸਰਕਾਰ ਦੂਜੇ ਪਾਸੋਂ ਜਿੰਨਾ ਵੀ ਇਹ ਆਪਾਂ ਸਟਾਫ ਲਾਉਂਦੇ ਹਾਂ, ਸਾਨੂੰ ਉਦੋਂ 0.5% ਰਿਲੀਫ ਦਿੱਤੀ ਜਾਵੇ। ਇਹ ਸਾਡੀ ਮੰਗ ਵੀ ਸਰਕਾਰ ਨੂੰ ਬੇਨਤੀ ਆ ਵੀ ਇਹ ਮੰਗ ਵੱਲ ਵੀ ਧਿਆਨ ਦਿੱਤਾ ਜਾਵੇ। ਠੀਕ ਹੈ ਜੀ। ਤੀਜੀ ਸਾਡੀ ਮੰਗ ਜਿਹੜੀ ਵੱਡੀ ਹੈ, ਬਹੁਤ ਪੁਰਾਣੀ ਚੱਲੀ ਜਾਂਦੀ ਹੈ, ਉਹ ਜਦੋਂ ਕਾਂਗਰਸ ਵੇਲੇ ਦੀ ਆ ਉਦੋਂ ਦੀ ਗੱਲ ਚੱਲੀ ਜਾਂਦੀ ਹੈ। ਤਾਂ ਮਾਨ ਸਾਹਿਬ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਤੁਸੀਂ, ਮੈਂ ਜਦੋਂ ਆ ਗਿਆ ਯਾਰ, ਮੈਂ ਤੁਹਾਡਾ ਸਾਰਿਆਂ ਨਾਲੋਂ ਪਹਿਲਾਂ ਕੰਮ ਇਹ ਕਰਨਾ ਹੈ। 4 ਸਾਲ ਬੀਤ ਗਏ ਅਤੇ ਹਾਲੇ ਤੱਕ ਉਹਨਾਂ ਨੇ ਵੀ ਇਹ ਸਾਡੀ ਨੋਟੀਫਿਕੇਸ਼ਨ ਨਹੀਂ ਲਾਗੂ ਕੀਤਾ। ਜਦੋਂ ਵੀ ਪੁੱਛਿਆ ਜਾਂਦਾ ਮੰਤਰੀਆਂ ਨਾਲ ਜਾਂ ਹੋਰ ਹੇਠਲੇ ਕਰਮਚਾਰੀ ਨਾਲ ਮੀਟਿੰਗ ਕੀਤੀ ਜਾਂਦੀ ਹੈ, ਤਾਂ ਸਾਨੂੰ ਇਹੀ ਵਾਰ-ਵਾਰ ਇਹੀ ਯਕੀਨ ਦਿਵਾਇਆ ਜਾਂਦਾ ਵੀ ਤੁਹਾਡਾ ਯਾਰ ਕੰਮ ਹੋਣ ਵਾਲਾ ਹੈ, ਹੋਣ ਵਾਲਾ, ਹੋਣ ਵਾਲਾ ਹੈ। ਇਸ ਕਰਕੇ ਇਹ ਵੀ ਸਾਡੇ ਬਹੁਤ ਛੇਤੀ ਤੋਂ ਛੇਤੀ ਸਾਡਾ ਨੋਟੀਫਿਕੇਸ਼ਨ ਲਾਗੂ ਕਰਕੇ ਅਤੇ ਸਾਨੂੰ ਇਹਦਾ ਵੀ ਹੱਕ ਦਿੱਤਾ ਜਾਵੇ ਜੀ। ਬਸ ਬਾਕੀ ਸਾਡੀਆਂ ਨੋਰਮਲ ਮੰਗਾਂ ਨੇ ਅਤੇ ਟੋਲ ਪਲਾਜ਼ਾ ਵਾਲੀ ਮੰਗ ਹੈ, ਇਹ ਵੀ ਸਾਡੀ ਜੇ ਸਾਨੂੰ ਸਰਕਾਰ ਦਿੰਦੀ ਹੈ ਤਾਂ ਇਹ ਵੀ ਧੰਨਵਾਦ ਸਰਕਾਰ ਦਾ ਅਸੀਂ ਕਰਾਂਗੇ ਜ਼ਰੂਰ। ਬਾਕੀ ਅਸੀਂ ਸਾਡੇ ਨੰਬਰਦਾਰ ਭਾਈਚਾਰੇ ਵੱਲੋਂ ਇਹ ਵਿਸ਼ਵਾਸ ਦਿਵਾਇਆ ਜਾਂਦਾ ਵੀ ਜਿੰਨੀਆਂ ਵੀ ਅਮਲੀ ਰੂਪ ਸਰਕਾਰ ਦੇ ਜਿਵੇਂ ਮੁਹਿੰਮ ਨਸ਼ਿਆਂ ਵਿਰੁੱਧ, ਉਹਦੇ ਵਿੱਚ ਵੀ ਭਾਈਚਾਰੇ ਨੂੰ, ਨੰਬਰਦਾਰ ਭਾਈਚਾਰੇ ਨੇ ਬਹੁਤ ਮਤਲਬ ਪੂਰਾ ਸਾਥ ਦਿੱਤਾ ਹੈ। ਹੁਣ ਅੱਗਾਂ ਵਾਲੇ ਮਾਮਲੇ 'ਚ ਵੀ ਅਸੀਂ ਸਾਰੇ ਪਿੰਡ ਪਿੰਡ, ਘਰ ਘਰ ਇਹੀ ਬੋਲ ਰਹੇ ਹਾਂ ਵੀ ਨਾ ਭਾਈ ਅੱਗ ਨਹੀਂ ਲਾਉਣੀ, ਉਹਦਾ ਜਿਹੜਾ ਆਪਦਾ ਆਪਣਾ ਉਹ ਲਦੀਨ ਹੈ, ਉਹਨੂੰ ਕਿਸੇ ਪਾਸੇ ਹੋਰ ਨਿਪਟਾਰਾ ਕਰੋ। ਜਿਵੇਂ ਸਰਕਾਰ ਕਹਿੰਦੀ, ਅਸੀਂ ਉਹਨਾਂ ਦੀਆਂ ਮੰਗਾਂ ਮੰਨਦੇ ਹਾਂ, ਪਰ ਸਾਡੇ ਵੱਲ ਸਰਕਾਰ ਧਿਆਨ ਨਹੀਂ ਦਿੰਦੀ। ਸੋ ਬੇਨਤੀ ਹੈ ਵੀ ਸਾਡੀਆਂ ਮੰਗਾਂ ਵੱਲ ਵੀ ਵਿਸ਼ੇਸ਼ ਧਿਆਨ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।